ਨੇ ਐਸਾ ਸੰਗਲ ਗੁਲਾਮੀ ਦਾ ਤੋੜ ਦਿੱਤਾ, ਤੇਰੀ ਦੁਨੀਆ ਤੋਂ ਵੱਖਰੀ ਜਿਹੀ ਦ੍ਰਿੜਤਾ ਨੇ ਐਸਾ ਕੌਮ ਨੂੰ ਨਵਾਂ ਹੀ ਮੋੜ ਦਿੱਤਾ, ਮੋੜ ਦਿੱਤਾ। ਤੇਰੇ ਖੰਡੇ ਦੀ ਧਾਰ ਚੋਂ ਪੀ ਅੰਮ੍ਰਿਤ, ਫੜ ਕੇ ਚਿੜੀਆਂ ਨੇ ਬਾਜਾਂ ਨੂੰ ਮਰੋੜ ਦਿੱਤਾ, ਫੜ ਕੇ ਚਿੜੀਆਂ ਨੇ ਬਾਜਾਂ ਨੂੰ ਮਰੋੜ ਦਿੱਤਾ। ਇੱਕ ਵਾਰੀ ਤਾੜੀ ਲਾ ਦਿਓ ਜੀ ਸਾਡੇ ਸਾਊਂਡ ਵਾਲੇ ਵੀਰ ਵਾਸਤੇ। ਪਿਓ ਮਿਲ ਜੇ ਕਲਗੀਧਰ ਵਰਗਾ, ਪਿਓ ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਆਨੰਦਪੁਰ ਵਰਗੀ ਥਾਂ ਮਿਲ ਜੇ। ਜਿਹਨੂੰ ਪੰਜਾਂ ਕੱਕਿਆਂ ਵਿੱਚੋਂ ਹੀ ਮਿਲ ਚੋਂ ਵਰਨਾ ਦਾ ਗਿਆਨ ਜਾਵੇ, ਜਿਹਨੂੰ ਪੰਜਾਂ ਕੱਕਿਆਂ ਵਿੱਚੋਂ ਹੀ ਮਿਲ ਚੋਂ ਵਰਨਾ ਦਾ ਗਿਆਨ, ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣੇ ਸ਼ੇਰਾਂ ਤੋਂ ਬਲਵਾਨ, ਜਿਹਨੂੰ ਮੁਕਤੀ ਦੋ ਜਹਾਨਾਂ ਦੀ ਤੇ ਵਾਲੀ ਦੋ ਜਹਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਆਨੰਦਪੁਰ ਵਰਗੀ ਥਾਂ ਮਿਲ ਜੇ।
ਜਿਹਨੂੰ ਗੋਦ ਪਵਿੱਤਰ ਮਿਲ ਜਾਵੇ ਮਾਂ ਸੇਵ ਕੌਰ ਮਹਾਰਾਣੀ ਦੀ, ਜਿਹਨੂੰ ਗੋਦ ਪਵਿੱਤਰ ਮਿਲ ਜਾਵੇ ਮਾਂ ਸੇਵ ਕੌਰ ਮਹਾਰਾਣੀ ਦੀ, ਜਿਹਨੂੰ ਜੂਨ ਪਵਿੱਤਰ ਹੰਸਾਂ ਦੀ ਤੇ ਚੋਗ ਮਿਲੇ ਗੁਰਬਾਣੀ ਦੀ, ਜਿਹਨੂੰ ਸ਼ਰਨ ਮਿਲੇ ਉਹਦੇ ਚਰਨਾਂ ਦੀ, ਹਾਏ ਉਹਦੇ ਚਰਨਾਂ ਵਿੱਚ ਹੀ ਥਾਂ ਮਿਲ ਜੇ। ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ। ਜਿਹਨੂੰ ਦਾਦੀ ਮਾਤਾ ਗੁਜਰੀ ਦਾ ਚੌਂਕਾ ਤੇ ਬੇੜਾ ਮਿਲ ਜਾਵੇ, ਜਿਹਨੂੰ ਦਾਦੀ ਮਾਤਾ ਗੁਜਰੀ ਦਾ ਚੌਂਕਾ ਤੇ ਵਿਹੜਾ ਮਿਲ ਜਾਵੇ, ਜਿਹਨੂੰ ਬਾਪੂ ਤੇਗ ਬਹਾਦਰ ਦਾ ਖੁਸ਼ੀਆਂ ਦਾ ਖੇੜਾ ਮਿਲ ਜਾਵੇ, ਜਿਹਨੂੰ ਸ਼ਰਨ ਮਿਲੇ ਉਹਦੇ ਚਰਨਾਂ ਦੀ, ਉਹਦੇ ਚਰਨਾਂ ਵਿੱਚ ਹੀ ਥਾਂ ਮਿਲ ਜੇ। ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ, ਜਿਹਨੂੰ ਅਨੰਦਪੁਰ ਵਰਗੀ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ। ਇੱਕ ਵਾਰੀ ਤਾੜੀ ਲਾ ਦਿਓ ਜੀ ਉਹਨਾਂ ਦੇ ਨਾਂ ਤੇ, ਕਿਉਂਕਿ ਇਹ ਸੀ ਰੱਬ ਦਾ ਪਿਆਰ, ਹੁਣ ਤੁਹਾਡਾ ਪਿਆਰ। ਛੋਟੀ ਛੋਟੀ ਨੋਕ ਝੋਕ ਚੱਲੂਗੀ ਜੀ, ਦਿਓਰ ਭਰਜਾਈ, ਜੇਠ ਭਰਜਾਈ, ਮੀਆਂ ਬੀਬੀ ਦੀ, ਤੁਸੀਂ ਬਰਦਾਸ਼ਤ ਕਰਨਾ ਸਿਰਫ। Thank you ਜੀ।
ਰਿਣੀ ਅਸੀਂ ਸਰਪੰਚ ਸਾਹਿਬ, ਪੱਖਾ ਚਲਾ ਦਿਓ, ਬੰਦੇ ਸੁੱਕ ਜਾਣੇ ਨਹੀਂ ਤੇ ਇਹ ਨਾ ਮਨੀ ਪਲਾਂਟ ਵਾਂਗ ਸਾਰੇ ਸੁੱਕੇ ਹੋਣ। ਗਰਮੀ ਬੜੀ ਹੈ। ਬਹੁਤ ਸਾਰਾ ਪਿਆਰ, ਬਹੁਤ ਸਾਰੀ ਮੁਹੱਬਤ।
ਮੇਰੇ ਬਾਈ ਜਿਨ੍ਹਾਂ ਨੇ ਪੱਖਿਆਂ ਦੀ ਸੇਵਾ ਕੀਤੀ ਹੈ ਜੀ, ਉਹਨਾਂ ਨੂੰ ਬੇਨਤੀ ਹੈ ਥੋੜਾ ਜਿਹਾ ਲਾਗੇ ਰਹੋ, ਕਿਉਂਕਿ ਇਹ ਸੇਵਾ ਬਾਰ-ਬਾਰ ਨਹੀਂ ਮਿਲਣੀ, ਨਾ ਰੋਜ਼-ਰੋਜ਼ ਮਿਲਣੀ ਹੈ। ਕਹਿੰਦੇ ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ, ਅਮਨ ਜੱਗ ਤੇ ਬੇਸ਼ੁਮਾਰ ਘੜੀਆਂ। ਇੱਕ ਘੜੀ ਵਿਛੋੜ ਦੀ ਸੱਜਣਾ ਨੂੰ ਇੱਕ ਮੇਲ ਦਿੰਦੀਆਂ ਦਿਲਦਾਰ ਘੜੀਆਂ। ਇੱਕ ਘੜੀ ਜ਼ਗੁੱਟ ਦਾ ਟਾਈਮ ਦੱਸੇ ਕੁਝ ਵਿਕਦੀਆਂ ਵਿੱਚ ਬਾਜ਼ਾਰ ਘੜੀਆਂ। ਪਰ ਅੱਜ ਦੀ ਇਸ ਸੁਲੱਖਣੀ ਘੜੀ ਉੱਤੋਂ ਅਸੀਂ ਵਾਰ ਦਈਏ ਲੱਖ ਹਜ਼ਾਰ ਘੜੀਆਂ। ਰਿਣੀ ਹੈ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਹਾਦਰ ਸਰਦਾਰ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੀ ਸਾਰੀ ਟੀਮ ਦੇ ਵੱਲੋਂ, ਗ੍ਰਾਮ ਪੰਚਾਇਤ ਦੇ ਵੱਲੋਂ, ਪਿੰਡ ਦੀ ਸੰਗਤ ਦੇ ਨਾਂ ਤੇ ਗਿਆਰਾਂ ਸੌ ਰੁਪਏ ਦਾ ਮਾਣ ਭੇਜਿਆ ਜੀ ਸਾਡੇ ਸਰਪੰਚ ਸਾਹਿਬ ਤਹਿ ਦਿਲ ਤੇ ਸ਼ੁਕਰਗੁਜ਼ਾਰ ਕਰਦੇ ਹਾਂ। ਸਰਪੰਚ ਸਾਹਿਬ, ਪੈਸਿਆਂ ਦੀ ਗੱਲ ਨਹੀਂ ਹੁੰਦੀ, ਬੰਦੇ ਦਾ ਹੱਥ ਨੂੰ ਹੱਥ ਲੱਗਦਾ ਰਹੇ, ਪਤਾ ਪਤਾ ਲੱਗਦਾ ਰਹਿੰਦਾ ਕਿਹੜਾ ਬੰਦਾ ਮੇਲੇ 'ਚ ਆਇਆ। ਕਹਿੰਦਾ ਜ਼ਿਆਦਿਆਂ ਪੈਸਿਆਂ ਦੀ ਸਾਨੂੰ ਕੋਈ ਭੁੱਖ ਨਹੀਂ, ਜਿਨ੍ਹਾਂ ਕੋਲ ਜ਼ਿਆਦਾ ਉਹਨਾਂ ਦਾ ਕੋਈ ਦੁੱਖ ਨਹੀਂ, ਦੁੱਖ ਉਹਨਾਂ ਦਾ ਜਿਨ੍ਹਾਂ ਦਾ ਕੋਈ ਧੀ ਪੁੱਤ ਨਹੀਂ, ਤੇ ਲੱਖ ਲਾਹਨਤਾਂ ਨਾ ਧੀਆਂ ਪੁੱਤਾਂ ਦਾ ਜਿਨ੍ਹਾਂ ਨੂੰ ਮਾਂ ਪਿਓ ਦਾ ਕੋਈ ਸੁੱਖ ਨਹੀਂ। ਰਿਣੀ ਆ ਜੀ, ਧੰਨਵਾਦ ਕਰਦੇ ਹਾਂ। ਔਰ ਲਗਾਤਾਰ ਉਹਨਾਂ ਗੀਤਾਂ ਦੀ ਸਾਂਝ, ਪਰਿਵਾਰਕ ਰਿਸ਼ਤਿਆਂ ਦੀ ਗੱਲ, ਪੰਜਾਬੀ ਸੱਭਿਆਚਾਰ ਦੀ ਗੱਲ, ਤੁਹਾਡੀ ਆਪਣੀ ਜੋੜੀ ਪਰਿਵਾਰਕ ਗੀਤਾਂ ਦੀ ਸਾਂਝ, ਪੰਜਾਬ ਦੀ ਜੋੜੀ ਨੰਬਰ ਇੱਕ ਜਨਾਬ ਗਿੱਲ ਬਲਕਾਰ ਸਤਿੰਦਰ ਗਿੱਲ ਜੀ।
ਬੜੀ ਮਿਹਰਬਾਨੀ, ਬੜੀ ਛੋਟੀ ਐਂਟਰੀ ਮਾਰੀ ਮੁੰਡਿਓ, ਗਰਮੀ ਜਾਂ ਕਹਿੰਦੇ ਜਾਂਦੀ ਹੈ। ਸੋ ਸਾਰਿਆਂ ਤੋਂ ਪਹਿਲਾਂ ਬਾਬਾ ਮਨੀ ਦਾਸ ਜੀ ਦੇ ਦਰਬਾਰ ਤੇ ਜਿੰਨੀ ਵੀ ਸੰਗਤ ਬੈਠੀ ਆ, ਉਹਨਾਂ ਨੂੰ ਆਪਾਂ ਯਾਦ ਕਰ ਰਹੇ ਹਾਂ, ਕਬਰੇ ਉਹਨਾਂ ਦੇ ਨਾਂ ਤੋਂ ਆਗਿਆ ਲੈ ਲਈਏ, ਤਾੜੀ ਮਾਰ ਕੇ ਆਗਿਆ ਲਓ ਪਲੀਜ਼। ਸੋ ਮੇਰਾ ਛੋਟਾ ਵੀਰ ਯੂਕੇ ਲਾਈਵ।